ਕਿਸਾਨ ਭਰਾਵੋ, ਜਿਹੜੇ ਖੇਤ ਅੱਜ ਤੋਂ ਕੁਝ ਦਿਨ ਪਹਿਲਾਂ ਦਿਲ ਤੇ ਇੱਕ ਸੱਟ ਜੀ ਮਾਰਦੇ ਸੀ ਨਾ, ਜੀ ਜਿਹਾ ਨਹੀਂ ਲੱਗਦਾ ਸੀ ਫਸਲਾਂ ਦੇ ਵਿੱਚ, ਤੇ ਬਈ ਅੱਜ ਉਹੀ ਫਸਲਾਂ ਹਰੀਆਂ ਭਰੀਆਂ ਦਿਸਣ ਲੱਗ ਗਈਆਂ ਤੇ ਦਿਲ ਨੂੰ ਸਕੂਨ ਦੇਣ ਲੱਗ ਗਏ, ਜਿਹੜੇ ਖੇਤ ਦਿਲ ਦੇ ਉੱਤੇ ਸੱਟ ਮਾਰਦੇ ਸੀ ਅੱਜ ਤੋਂ ਕੁਝ ਦਿਨ ਪਹਿਲਾਂ। ਇਹ ਗੱਲ ਆਪਾਂ ਕਿਉਂ ਕਹਿੰਦੇ ਆ? ਕਿਉਂਕਿ ਮਿੱਤਰੋ ਆਪਣੇ ਨਾ ਝੋਨਿਆਂ ਦੇ ਵਿੱਚ ਦੁਕਾਨਾਂ ਵਾਲਿਆਂ ਤੋਂ ਪੈਸੇ ਲਾ ਲਾ ਕੇ ਤੇ ਝੋਨੇ ਨੂੰ ਵੀ ਕਮਲਾ ਕਰਤਾ, ਖਰਚਾ ਬਹੁਤ ਕਰਤਾ। ਪਰ ਜਦੋਂ ਕਹਿੰਦੇ ਵੀ ਸਬਰ ਦਾ ਫਲ ਮਿੱਠਾ ਹੁੰਦਾ, ਜਦੋਂ ਕੁਦਰਤ ਮਿਹਰਬਾਨ ਹੁੰਦੀ ਆ ਤਾਂ ਕੋਈ ਵੀ ਫੰਗਸ, ਕੋਈ ਝੰਡਾ ਰੋਗ ਕੁਛ ਨਹੀਂ ਛੱਡਦੀ। ਤਾਂ ਗੱਲ ਮਿੱਤਰੋ ਉਹੀ ਹੋਈ, ਅੱਜ ਉਹੀ ਤੁਹਾਡੇ ਸਾਹਮਣੇ ਖੇਤ ਜਿਹੜੇ ਵੇਖੀ ਜਾਂਦੇ ਹੋ ਬਿਲਕੁਲ ਹਰੇ ਭਰੇ ਹੋ ਗਏ। ਕਿਵੇਂ ਹੋਏ ਹੋਵੇ ਹੋਏ ਇਹ ਮਿੱਤਰੋ ਇੱਕ ਸਬਰ ਸੰਤੁਸ਼ਟੀ ਦੇ ਨਾਲ ਹੈ। ਜੇ ਬਈ ਸਬਰ ਸੀ ਖੇਤਾਂ ਦਾ ਤਾਂ ਅੱਜ ਇਹ ਹਰੇ ਭਰੇ ਦਿਸਣ ਲੱਗ ਗਏ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਖੇਤ। ਲਓ ਜੀ ਕਿਸਾਨ ਭਰਾਵੋ ਵੇਖੋ, ਇਹ ਉਹੀ ਖੇਤ ਆ ਮਿੱਤਰੋ ਜਿਹੜਾ ਅੱਜ ਤੋਂ ਕੁਝ ਦਿਨ ਪਹਿਲਾਂ, ਉਹੀ ਖੇਤ ਦੇ ਅੱਜ ਤੁਸੀਂ ਪੱਤੇ ਚੈੱਕ ਕਰੋ ਟੂਸੇ। ਲਓ ਵੀ ਬਿਲਕੁਲ ਹਰਾਪਣ ਆ ਗਿਆ। ਤਾਂ ਹੁਣ ਇਹਦੇ ਵਿੱਚ ਮਿੱਤਰੋ ਕਿਸਾਨ ਭਰਾਵੋ ਆਪਾਂ ਦੱਸੀਏ ਤੁਹਾਨੂੰ ਵੀ ਕੀ ਪਾਤਾ ਬਈ ਇਹ ਜਿਹਾ ਨਾ। ਇਹਦੇ ਵਿੱਚੋਂ ਮਿੱਤਰੋ ਜਿਹੜਾ ਮੀਂਹ ਦਾ ਪਾਣੀ ਸੀ ਨਾ ਇਸ ਵਾਰ, ਉਹ ਇੱਕ ਅੰਮ੍ਰਿਤ ਸੀ ਕੁਦਰਤ ਵੱਲੋਂ, ਜਿਹੜਾ ਕਿ ਬਈ ਝੋਨੇ ਉੱਤੇ ਜਦੋਂ ਫਸਲ ਤੇ ਉੱਤੇ ਛਿੜਕਾਅ ਕੀਤਾ ਨਾ ਰੱਬ ਨੇ ਸਪਰੇਅ ਦਾ ਆਪਦੀ ਦਾ, ਤਾਂ ਰੱਬ ਦੀ ਸਪਰੇਅ ਦਾ ਇਹੋ ਜਿਹਾ ਛਿੜਕਾਅ ਹੋਇਆ ਬਈ ਝੋਨੇ ਜਿੰਨੇ ਵੀ ਰੰਗਤਾਂ ਸੀਗੀਆਂ ਨਾ ਖਰਾਬ, ਕੋਈ ਟੂਸੇ ਮੱਚੇ ਸੀ, ਕਿਸੇ ਦੇ ਬਈ ਝੋਨਾ ਰੁਕਿਆ ਹੋਇਆ ਸੀ, ਕਿਸੇ ਦੇ ਝੋਨਾ ਪੀਲਾ ਸੀ, ਹਰੇਕ ਭਰਾ ਨੇ ਅੱਡ ਅੱਡ ਬਈ ਤਜਰਬੇ ਕਰਕੇ ਬਹੁਤ ਖਰਚਾ ਕਰ ਕਰਕੇ ਝੋਨੇ ਤੇ ਸਮਾਨ ਪਾ ਕੇ ਦੇਖ ਲਿਆ। ਤੇ ਅੱਜ ਮਿੱਤਰੋ ਆਹ ਉਹੀ ਝੋਨਾ ਵੀ ਹਰੇਕ ਕਿਸਾਨ ਭਰਾ ਦੇ ਮਿੱਤਰੋ ਆਹੀ ਕੁਛ ਦਿਨਾਂ ਦੇ ਵਿੱਚ ਮੀਂਹ ਤੋਂ ਬਾਅਦ ਝੋਨਿਆਂ ਦੀ ਰੰਗਤ ਇਹੋ ਜਿਹੀ ਬਣ ਗਈ ਵੀ ਹੁਣ ਖੇਤਾਂ ਦੇ ਵਿੱਚ ਸਕੂਨ ਮਿਲਦਾ, ਦੇਖਣ ਨੂੰ ਜੀ ਕਰਦਾ। ਤਾਂ ਮਿੱਤਰੋ ਗੱਲ ਸਾਰੀ ਆ ਜਾਂਦੀ ਹੈ ਵੀ ਸਬਰ ਤੇ, ਕਿਉਂਕਿ ਕੁਦਰਤ ਜਦੋਂ ਸਹੀ ਨਾ ਰਹੇ ਨਾ ਤੇ ਸਾਥ ਨਾ ਦੇਵੇ, ਮੌਸਮ ਖਰਾਬ ਰਹੇ ਤਾਂ ਬਈ ਖਰਾਬ, ਜਿਵੇਂ ਹੁਣ ਇਨਸਾਨ ਤੇ ਵੀ ਬਿਮਾਰੀ, ਕਦੇ ਬਿਮਾਰ ਹੋ ਜਾਂਦਾ, ਕਦੇ ਵੀ ਸਿਹਤ ਚੰਗੀ ਰਹਿੰਦੀ ਆ, ਤਾਂ ਸਾਰਾ ਕੁਝ ਹੀ ਜ਼ਰੂਰੀ ਆ। ਤਾਂ ਉਹੀ ਗੱਲ ਬਈ ਫਸਲਾਂ ਦੇ ਨਾਲ ਆ। ਤਾਂ ਕਿਸਾਨ ਭਰਾਵੋ ਜਿਹੜੇ ਸਬਰ ਸੰਤੁਸ਼ਟੀ ਰੱਖਦੇ ਆ ਤਾਂ ਆਪਾਂ ਮਿੱਤਰੋ ਸਾਰਾ ਕੁਝ ਹੀ ਹੱਲ ਹੋ ਜਾਂਦਾ ਉਹਦਾ। ਤਾਂ ਜਦੋਂ ਆਪਾਂ ਹਾਂ ਹੰਭਲੇ ਪੈ ਕੇ ਤੇ ਹੋਰ ਖਰਚੇ ਤੋਂ ਖਰਚੇ ਵੀ ਦੁਕਾਨਾਂ ਤੇ ਜਾ ਜਾ ਕੇ ਲੈ ਆਉਣੇ ਆ ਸਪਰੇਹਾਂ ਵੀ ਆਹ ਕਰ ਦਈਏ ਮਿੱਤਰੋ, ਆਹ ਕਰ ਦਈਏ, ਤਾਂ ਮਿੱਤਰੋ ਉਦੋਂ ਇਸ ਚੀਜ਼ ਦਾ ਕੋਈ ਹੱਲ ਹੀ ਨਹੀਂ ਹੁੰਦਾ। ਉਦੋਂ ਬਸ ਇੱਕ ਖਰਚਾ ਕਰੀ ਜਾਂਦੇ ਆਪਾਂ, ਉਹਦਾ ਹੱਲ ਕੋਈ ਨਹੀਂ ਹੁੰਦਾ। ਤਾਂ ਬਿਨਾਂ ਖਰਚੇ ਤੋਂ ਮਿੱਤਰੋ, ਕੋਈ ਫੰਗੀ ਸਾਈਡ ਤੋਂ ਬਿਨਾਂ, ਕੋਈ ਸੁੰਡੀ ਵਾਲੀ ਸਪਰੇਅ ਤੋਂ ਬਿਨਾਂ ਅੱਜ ਵੇਖੋ ਤੁਹਾਡੇ ਸਾਹਮਣੇ ਬਿਲਕੁਲ ਸਾਫ਼ ਹੋਏ ਪਏ ਆ ਝੋਨੇ। ਤਾਂ ਇਹ ਤੁਸੀਂ ਵੀ ਦੱਸੋ ਕਿਸਾਨ ਭਰਾਵੋ ਵੀ ਤੁਹਾਡੇ ਝੋਨੇ ਦੀ ਮੀਂਹ ਤੋਂ ਪਹਿਲਾਂ ਦਿੱਖ ਕਿਵੇਂ ਸੀ ਤੇ ਹੁਣ ਕਿਵੇਂ ਆ। ਪਰ ਪੁਆਇੰਟ ਇਹ ਨੋਟ ਕਰਨ ਵਾਲਾ ਵੀ ਜਦੋਂ ਕੁਦਰਤ ਮਿਹਰਬਾਨ ਹੋਵੇ ਬਈ ਫੇਰ ਰੋਗ ਕੱਟੀਦੇ ਫਸਲ ਦੇ, ਨਹੀਂ ਤਾਂ ਆਪਾਂ ਕੁਛ ਵੀ ਪਾਈ ਚੱਲੀਏ, ਇੱਕ ਬਸ ਸਮਾਂ ਟਪਾਉਣਾ, ਸਮਾਂ ਲੰਘਾਉਣ ਵਾਲੀ ਗੱਲ ਹੋ ਜਾਂਦੀ ਹੈ, ਖਰਚਾ ਕਰਨ ਵਾਲੀ ਗੱਲ ਹੋ ਜਾਂਦੀ ਹੈ। ਤਾਂ ਕਰਕੇ ਮਿੱਤਰੋ ਵੀ ਸਬਰ ਸੰਤੁਸ਼ਟੀ ਵੀ ਜ਼ਰੂਰੀ ਹੈ। ਜਦੋਂ ਸਮਾਂ ਆ ਜਾਂਦਾ ਐਟੋਮੈਟਿਕ ਬਿਮਾਰੀ ਵੀ ਕੱਟੀ ਜਾਂਦੀ। ਹੁਣ ਸੁੰਡੀਆਂ ਦਾ ਸੀ ਪਿਛਲੇ ਸਾਲ ਵੀ ਇੰਨਾ ਅਟੈਕ ਆਇਆ ਤਾਂ ਸੁੰਡੀ ਕਿਸੇ ਤੋਂ ਵੀ ਕਿਸੇ ਦਵਾਈ ਨੇ ਵੀ ਨਹੀਂ ਝੋਨੇ ਤੋਂ ਕੰਟਰੋਲ ਕਰੀ ਸੀ, ਤੁਹਾਨੂੰ ਵੀ ਪਤਾ ਹੋਣਾ। ਤੇ ਜਦੋਂ ਵੀ ਜਾਨ ਤੇ ਆ ਗਈ ਤਾਂ ਸਾਰਿਆਂ ਦੇ ਇੱਕਦਮ ਸਾਫ਼ ਹੋ ਗਿਆ ਤੇ ਨਿਪਟਾਰਾ ਹੀ ਹੋ ਗਿਆ ਸੁੰਡੀ ਦਾ। ਹੋਇਆ ਕਿਵੇਂ? ਕੁਦਰਤ ਪੱਖੋਂ ਜਦੋਂ ਸਮਾਂ ਆ ਗਿਆ ਸਾਫ਼ ਹੋ ਗਈਆਂ। ਤਾਂ ਮਿੱਤਰੋ ਤਾਂਹੀਓ ਗੱਲ ਆ ਵੀ ਆਪਾਂ ਐਵੇਂ ਹੰਭਲੇ ਪੈ ਜਾਂਦੇ ਆ ਵੀ ਆਹ ਹੋ ਗਿਆ ਵੀ ਝੋਨੇ ਨੂੰ ਆਹ ਰੋਗ ਆ ਗਿਆ, ਆਹ ਰੋਗ ਆ ਗਿਆ। ਤਾਂ ਇੱਕ ਸਬਰ ਰੱਖੀਏ ਤਾਂ ਸਾਰਾ ਕੁਛ ਹੀ ਹੈ। ਤਾਂ ਮਿੱਤਰੋ ਧੰਨਵਾਦ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ।